ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਖੁਸ਼ੀ ਵਾਲੇ, ਕੋਈ ਟੀਚਰ ਡੇ, ਕੋਈ ਨਿਯੁਕਤੀ, ਨੌਕਰੀਆਂ ਦੀ ਨਿਯੁਕਤੀ ਵੰਡ ਸਮਾਰੋਹ, ਖੇਡਾਂ ਵਤਨ ਪੰਜਾਬ ਦੀਆਂ, ਇਦਾਂ ਦੇ ਪ੍ਰੋਗਰਾਮ ਹੋਣੋਂ ਹੀ ਹਟ ਗਏ ਸੀ। ਉਦਾਸੀ ਛਾ ਗਈ ਸੀ ਇੱਕ। ਪੰਜਾਬੀਆਂ ਦੇ ਚਿਹਰੇ ਤੇ ਉਦਾਸੀ ਆ ਗਈ ਸੀ। ਬਾਣੀ 'ਚ ਲਿਖਿਆ, ਚਿੰਤਾ ਚਿਖਾ ਸਮਾਨ। ਚਿੰਤਾ ਖਾ ਗਈ ਸੀ ਕਿ ਕੀ ਕਰਾਂਗੇ ਹੁਣ, ਕਿੱਧਰ ਨੂੰ ਜਾਈਏ, ਕੋਈ ਫਿਊਚਰ ਨਹੀਂ ਨਜ਼ਰ ਆਉਂਦਾ ਸੀ। ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ, ਮੁੱਖ ਮੰਤਰੀ ਬਣਾਉਂਦੇ ਸੀ, ਉਹ ਆਪਣੇ ਮਹਿਲਾਂ 'ਚ ਅੰਦਰੋਂ ਕੁੰਡੇ ਲਾ ਕੇ ਬਹਿ ਗਏ। ਚਾਹੇ ਉਹ ਨੌਕਰੀ ਪੇਸ਼ਾ ਮੁਲਾਜ਼ਮ ਹੋਣ, ਚਾਹੇ ਉਹ ਫਿਊਚਰ ਦੇ ਮੁਲਾਜ਼ਮ ਹੋਣ, ਜਿਹੜੇ ਨੇ ਪੜ੍ਹਨਾ, ਪੜ੍ਹ ਲਿਖ ਕੇ ਕੁਝ ਕਰਨਾ ਹੈ। ਜਦੋਂ ਤੁਹਾਡਾ ਖਜ਼ਾਨਾ ਮੰਤਰੀ ਵੀ ਇਹ ਕਹੀ ਜਾਊਗਾ ਖਜ਼ਾਨਾ ਖਾਲੀ ਹੈ ਜੀ, ਸਾਥੋਂ ਕੋਈ ਉਮੀਦ ਨਾ ਕਰਿਓ, ਫਿਰ ਜਾਵਾਂਗੇ ਕਿੱਥੇ ਜੀ? ਸੋ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰਦਾਨ ਕਰਾਉਣਾ। ਠੀਕ ਹੈ, ਪੈਸਾ ਲੋਕਾਂ ਨੇ ਟੈਕਸ 'ਚੋਂ ਹੀ ਲੈਣਾ ਹੁੰਦਾ ਹੈ, ਲੋਕਾਂ ਦੇ ਟੈਕਸ 'ਚੋਂ ਹੀ ਪੈਸਾ ਲੈਣਾ ਹੈ, ਲੋਕਾਂ ਨੂੰ ਹੀ ਦੇਣਾ ਹੈ, ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ, ਚੰਗੇ ਕਮਾਉਂਦੇ ਨੇ, ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ, ਹਾਇਰ ਐਜੂਕੇਸ਼ਨ ਵਾਲੇ ਪਾਸੇ, ਹੈਲਥ ਵਾਲੇ ਪਾਸੇ, ਬਿਜਲੀ ਵਾਲੇ ਪਾਸੇ, ਸੜਕਾਂ ਵਾਲੇ ਪਾਸੇ ਲਾਓ।